ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਸਾਡੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਨਾਲ ਪਹੁੰਚ ਸਕੇ ਤੇ ਤੁਸੀਂ ਆਸਾਨੀ ਨਾਲ ਸਾਡੀ ਵੀਡੀਓ ਦੇਖ ਸਕੋ। ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਸਾਡੇ ਦਿਖਾਏ ਹੋਏ ਸੂਟ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਤੇ ਅਗਰ ਤੁਸੀਂ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਜਾਂ ਕਿਸੇ ਵੀ ਤਰ੍ਹਾਂ ਸਟਿਚਿੰਗ ਕਰਵਾ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡੇ ਕੋਲੇ ਲਹਿੰਗੇ, ਗਰਾਰੇ, ਸ਼ਰਾਰੇ, ਸਿੰਪਲ ਸੂਟ, ਲਾਈਨਿੰਗ ਵਾਲੇ ਸੂਟ, ਹਰ ਤਰ੍ਹਾਂ ਦੀ ਸਟਿਚਿੰਗ, ਡਿਜ਼ਾਈਨਰ ਸੂਟ, ਕਿੱਦਾਂ ਦਾ ਵੀ ਤੁਸੀਂ ਆਪਣੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲੋਂ ਕਰਵਾ ਸਕਦੇ ਹੋ। ਤੇ embroidery ਵਿੱਚ ਜਿਵੇਂ ਆਪਣੇ ਕੋਲੇ ਜਰੀ ਵਰਕ, ਥਰੈਡ ਵਰਕ, ਆਰੀ work, hand work, hand painting, ਹਰ ਪ੍ਰਕਾਰ ਦੀ ਵਰਕ ਅਵੇਲੇਬਲ ਹੈ। ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਹਾਂਜੀ, ਪਲੀਜ਼ ਜਲਦੀ ਕਮੈਂਟ ਕਰਕੇ ਆਪਣਾ ਸਕਰੀਨਸ਼ਾਟ ਲੈ ਕੇ ਸਾਨੂੰ ਸੂਟ ਦਾ ਆਰਡਰ ਕਰ ਦਿਆ ਕਰੋ, ਕਿਉਂਕਿ ਜਦੋਂ ਤੁਸੀਂ ਥੋੜ੍ਹਾ ਲੇਟ ਹੋ ਜਾਂਦੇ ਹੋ ਤਾਂ ਸਾਡੇ ਕੋਲੇ ਸੂਟ ਸੇਲ ਹੋ ਜਾਂਦਾ। ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਕਿਉਂਕਿ ਜੇ ਤੁਸੀਂ ਸਕਿੱਪ ਕਰਕੇ ਦੇਖਦੇ ਹੋ ਨਾ ਵੀਡੀਓ ਨੂੰ, ਉਹ ਫਿਰ ਤੁਸੀਂ ਕਈ ਤਾਂ ਤੁਹਾਡੇ ਤੋਂ ਰੇਟ ਜਿਵੇਂ ਉਹ ਹੋ ਜਾਂਦੇ ਹੈਗੇ ਆ ਨਾ, ਵੀ ਰੇਟ ਦਾ ਨਹੀਂ ਤੁਹਾਨੂੰ ਪਤਾ ਲੱਗਦਾ ਜਾਂ ਕਿਸੇ ਫੈਬਰਿਕ ਦਾ ਨਹੀਂ ਪਤਾ ਲੱਗਦਾ, ਕਿਉਂਕਿ ਵੀਡੀਓ ਵਿੱਚ ਅਸੀਂ ਹਰ ਤਰ੍ਹਾਂ ਦੇ ਫੈਬਰਿਕ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਜੋ ਵੀ ਸੂਟ ਦਿਖਾਉਂਦੇ ਹਾਂ, ਉਹਦੇ ਫੈਬਰਿਕ ਬਾਰੇ ਵੀ ਦੱਸਦੇ ਹਾਂ, ਉਹਦੇ ਰੇਟ ਬਾਰੇ ਵੀ ਦੱਸਦੇ ਹਾਂ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਫਿਰ ਕਈ ਭੈਣਾਂ ਬਾਅਦ 'ਚ ਮੈਸੇਜ ਕਰਕੇ ਪੁੱਛਦੀਆਂ ਕਿ ਦੀਦੀ, ਇਹਦਾ ਕੀ ਰੇਟ ਸੀ, ਇਹ ਕਿਹੜਾ ਵੇ ਫੈਬਰਿਕ ਕਿਹੜਾ, ਇਹ ਇਹ ਕੀ ਵਰਕ ਹੈ ਜਾਂ ਕੀ ਵੇਸ ਹੈ ਜਾਂ ਕਿਵੇਂ, ਉਹ ਹਰ ਇੱਕ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ 'ਚ ਦਿੰਦੇ ਹੁੰਦੇ ਹਾਂ। ਪਲੀਜ਼ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਹਾਂਜੀ, ਹੁਣ ਅੱਜ ਤੁਹਾਡੇ ਲਈ ਆਪਾਂ ਸੂਟ ਕੁਝ ਹੈਂਡ ਵਰਕ ਦੇ ਸੂਟ, ਹੈਂਡ ਪੇਂਟਿੰਗ ਦੇ, foil ਪੇਂਟਿੰਗ ਦੇ ਸੂਟ ਲੈ ਕੇ ਆਏ ਹਾਂ। ਪਲੀਜ਼ ਦੱਸਿਓ ਜ਼ਰੂਰ ਕਿ ਤੁਹਾਨੂੰ ਕਿੱਦਾਂ ਦੇ ਲੱਗੇ। ਅਗਰ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਕੰਮ ਦੇਖ ਕੇ ਤੁਸੀਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਹਾਂਜੀ, ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਆਪਣੇ ਤਿਆਰ ਕੀਤੇ ਹੋਏ ਸੂਟ। ਹਾਂਜੀ, ਇਹ ਆਪਣਾ ਪਹਿਲਾ ਸੂਟ ਦੇਖੋ, ਇਹ ਸ਼ਿਮਰ ਸ਼ਿਮਰ ਤੇ ਤਿਆਰ ਕੀਤਾ ਆਪਾਂ ਨੇ। ਦੇਖੋ, ਇਸ ਤਰ੍ਹਾਂ ਇਹਦਾ ਘੇਰਾ ਆ ਗਿਆ, ਘੇਰਾ ਤੇ ਚਾਕ ਆ ਗਏ, ਇਸ ਤਰ੍ਹਾਂ ਫਲਾਵਰ ਆ ਗਿਆ ਵਿੱਚ, ਦੋਨੋਂ ਸਾਈਡ ਕਾਰਨਰ ਤੇ ਫਲਾਵਰ ਆ ਗਏ। ਇਹ ਤੁਸੀਂ ਨੈਕ ਤੇ ਵੀ ਡਿਜ਼ਾਈਨ ਬਣਵਾ ਸਕਦੇ ਹੋ। ਇਹਨਾਂ ਨੇ ਨੈਕ ਤੇ ਸਕਿਪ ਕਰਵਾਇਆ ਹੈਗਾ। ਇਹਨਾਂ ਇੱਕ ਸਾਈਡ ਤੇ ਵੀ ਤੁਸੀਂ ਕਰਵਾ ਸਕਦੇ ਹੋ ਫਲਾਵਰ ਤੇ ਦੋਨੋਂ ਸਾਈਡ ਤੇ ਵੀ ਕਰਵਾ ਸਕਦੇ ਹੋ। ਇਹ ਵਾਲਾ ਫਲਾਵਰ ਜੇ ਤੁਸੀਂ ਹਿੱਪ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਹਿੱਪ ਤੇ ਵੀ ਕਰਵਾ ਸਕਦੇ ਹੋ। ਦੇਖੋ, ਇਸ ਤਰ੍ਹਾਂ ਇਹਦਾ ਚਾਕ ਤੇ ਘੇਰਾ ਆ ਗਿਆ, ਇਹ ਇਸ ਤਰ੍ਹਾਂ ਇਹਦੀ ਬਾਜੂ ਆ ਗਈ, ਇਹ ਵਾਲੀ ਇਹਦੀ ਬਾਜੂ ਆ ਗਈ। ਦੇਖੋ, ਇਸ ਤਰ੍ਹਾਂ ਤੁਸੀਂ ਬੈਕ ਨੈਕ ਤੇ ਵੀ ਕਰਵਾ ਸਕਦੇ ਹੋ, ਫਰੰਟ ਤੇ ਵੀ ਕਰਵਾ ਸਕਦੇ ਹੋ। ਇਹ ਜਿਵੇਂ ਤੁਸੀਂ ਚਾਹੋਗੇ ਉਵੇਂ ਡਿਜ਼ਾਈਨ ਬਣਵਾ ਸਕਦੇ ਹੋ। ਇਹਨਾਂ ਨੇ ਨੈਕ ਸਕਿਪ ਕਰਵਾਇਆ ਹੋਇਆ, ਦੇਖੋ, ਇਹਨਾਂ ਨੇ ਇਕੱਲਾ ਘੇਰਾ ਤੇ ਉਹ ਹੀ ਰਖਵਾਇਆ ਹੈਗਾ, ਬਾਜੂ ਤੇ ਸੌਰੀ ਘੇਰਾ ਹੀ ਰਖਵਾਇਆ ਇਸ ਤਰ੍ਹਾਂ। ਦੇਖੋ ਕਿੰਨੀ ਸਫਾਈ ਆਈ ਡਿਜ਼ਾਈਨ 'ਚ, ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣੇ ਆਪਣਾ। ਹਾਂਜੀ, ਇੱਕ ਆਪਣਾ ਇਹ ਵਾਲਾ ਸੂਟ ਰੈਡੀ ਹੋਇਆ। ਇਹ ਨਾ ਨਿਊਜ਼ੀਲੈਂਡ ਦਾ ਆਰਡਰ ਸੀਗਾ, ਨਿਊਜ਼ੀਲੈਂਡ ਜਾਣੇ ਸੀ ਇਹ ਸੂਟ, ਕੱਲ੍ਹ ਪਾਰਸਲ ਲਾਉਣਾ ਸੀ, ਤਾਂ ਕਰਕੇ ਫਿਰ ਇਹ ਸਟਿਚਿੰਗ ਕਰੇ ਦੀ ਵੀਡੀਓ ਨਹੀਂ ਤਾਂ ਅਸੀਂ ਅਲੱਗ ਬਣਾਉਣੇ ਹੁੰਦੇ ਆ, ਇਹ ਸਾਨੂੰ ਪਹਿਲਾਂ ਹੀ ਦੇਣੀ ਪਈ ਹੈ ਵੀਡੀਓ। ਆ ਦੇਖੋ, ਹਾਂਜੀ, ਇਹ ਟਿਸ਼ੂ ਤੇ ਕਰਿਆ ਵਰਕ। ਦੇਖੋ, ਆਹ ਜਰੀ ਤੇ ਥ੍ਰੈਡ ਯੂਜ਼ ਕੀਤਾ ਇਹ 'ਚ। ਇਹ ਵਾਲਾ ਡਿਜ਼ਾਈਨ, ਇਹਦੇ ਸਾਈਡ ਤੇ ਪਾਈਪਿੰਗ ਲਾ ਕੇ ਆਪਾਂ ਫਿਨਿਸ਼ਿੰਗ ਕੀਤਾ ਇਹਨੂੰ। ਦੇਖੋ, ਇਸ ਤਰ੍ਹਾਂ ਇਹਦਾ ਨੈਕ ਬਣਾਤਾ। ਹਾਂਜੀ, ਨੈਕ ਤੇ ਇਹ ਵਾਲੀ ਪਾਈਪਿੰਗ ਦੇ ਕੇ ਫੋਰ ਸਾਈਡ ਤੇ ਆਪਾਂ ਇਸ ਤਰ੍ਹਾਂ ਬਟਨ ਲਾਤੇ। ਇਹਦਾ ਡਿਜ਼ਾਈਨ ਦੇਖੋ, ਇਹਦੇ ਘੇਰੇ ਤੇ ਬਾਜੂ ਤੇ ਆ ਗਿਆ ਡਿਜ਼ਾਈਨ ਇਹ। ਦੇਖੋ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ। ਇਹਨਾਂ ਦੇ ਦੋ ਸੂਟ ਹੈ ਜੀ, ਇੱਕ ਹੈਂਡ ਵਰਕ ਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਦੇਖੋ, ਬਹੁਤ ਸੋਹਣਾ ਸੂਟ ਹੈਗਾ ਵੀ। ਹਾਂਜੀ, ਇਹਦੇ ਨਾਲ ਆਪਾਂ ਬਾਟਮ ਹੀ ਤਿਆਰ ਕੀਤੀ ਹੈ, ਸਿੰਪਲ ਬਾਟਮ ਹੀ ਬਣਾਈ ਇਹਨਾਂ ਨੇ, ਬਾਟਮ ਤੇ ਨਹੀਂ ਵਰਕ ਕਰਵਾਇਆ। ਹਾਂਜੀ, ਇੱਕ ਇਹ ਵਾਲਾ ਸੂਟ ਆ, ਦੇਖੋ, ਇਹ ਵੀ ਨਿਊਜ਼ੀਲੈਂਡ ਹੀ ਜਾਣਾ। ਹਾਂਜੀ, ਇਹ ਇਹ ਆਪਾਂ ਨਾ ਹੈਂਡ ਵਰਕ ਤੇ ਰੈਡੀ ਕਰਵਾਇਆ, ਇਹਦੀ ਵੀਡੀਓ ਅਸੀਂ ਬਣਾਈ ਸੀਗੀ, ਦੇਖਾਂਗੇ ਜੇ ਉਹ ਵਿੱਚ ਲਾਈ ਗਈ ਤਾਂ ਲਾਵਾਂਗੇ ਜ਼ਰੂਰ। ਦੇਖੋ, ਉਹਨਾਂ ਨੇ ਫੋਟੋ ਦਿੱਤੀ ਸੀਗੀ ਸਾਨੂੰ ਵੀ ਇਸ ਤਰ੍ਹਾਂ ਤਿਆਰ ਕਰਵਾਉਣਾ, ਇਸ ਤਰ੍ਹਾਂ ਆਪਾਂ ਇਹਦਾ ਨੈਕ ਤਿਆਰ ਕਰਾਇਆ। ਦੇਖੋ ਦੇਖੋ ਦਬਕਾ ਤੇ ਮੋਤੀ ਤੇ ਜਰਕਣ ਕੱਟਦਾਣੇ ਦਾ ਕੰਮ ਕੀਤਾ ਹੋਇਆ। ਦੇਖੋ, ਇਸ ਤਰ੍ਹਾਂ ਇਹਦੇ ਪੈਨਲ ਬਣਾਏ ਹੋਏ ਆ, ਵਿੱਚ ਬੂਟੀ ਆ ਗਈ, ਨੈਕ ਆ ਗਿਆ, ਨੀਚੇ ਘੇਰੇ ਤੇ ਇਸ ਤਰ੍ਹਾਂ ਇਹਦੇ ਆਓ। ਇਹ ਨਾ ਹਜੇ ਪ੍ਰੈਸ ਕਰਨਾ, ਤਰਪਾਈ ਕਰਨਾ, ਦੇਖੋ ਉਸ ਤਰ੍ਹਾਂ ਹੀ ਪਿਆ। ਇਹਦੇ ਨੀਚੇ ਆਪਾਂ ਲਾਈਕਰਾ ਲਾਇਆ ਗਾ, ਇਹ ਨੀਚੇ ਇਹਦੇ ਇਹ ਵਾਲੀ ਲੈਸ ਲਵਾਈ ਇਹਨਾਂ ਨੇ ਕਿਹਾ ਸੀਗਾ। ਹਾਂਜੀ, ਬਾਜੂ ਤੇ ਤੇ ਘੇਰੇ ਤੇ ਲਾਈ ਫਰੰਟ ਫਰੰਟ ਤੇ, ਇਸ ਤਰ੍ਹਾਂ ਦਾ ਬਾਰਡਰ ਹੈ ਦੇਖੋ। ਹਾਂਜੀ, ਉਹਨਾਂ ਨੇ ਸਾਨੂੰ ਵੀਡੀਓ ਭੇਜੀ ਸੀਗੀ ਵੀ ਇੱਦਾਂ ਬਣਾਉਣਾ ਗਾ, ਆਪਾਂ ਉੱਦਾਂ ਹੀ ਰੈਡੀ ਕਰਤਾ ਇਹਨਾਂ ਦਾ ਸੂਟ। ਦੇਖੋ, ਇਸ ਤਰ੍ਹਾਂ ਆਪਾਂ ਬਾਜੂ ਤਿਆਰ ਕਰਵਾਈ ਹੈ ਇਹਦੀ, ਇਹ ਬਾਜੂ ਤੇ ਆ ਗਿਆ ਵਰਕ, ਇਸ ਤਰ੍ਹਾਂ ਬਾਜੂ ਤੇ ਆਪਾਂ ਇਹ ਵਾਲੀ ਲੈਸ ਲਾਤੀ। ਦੇਖੋ, ਬਹੁਤ ਸੋਹਣਾ ਸੂਟ ਬਣਿਆ। ਹਾਂਜੀ, ਇਹਦੇ ਬੈਕ ਸਾਈਡ ਆਪਾਂ ਲਟਕਣ ਦਿੱਤੇ ਆ ਇਸ ਤਰ੍ਹਾਂ। ਇਹ ਹਜੇ ਅੰਕਰਾਂ ਵੈਸੇ ਤੁਹਾਨੂੰ ਦਿਖਾਏ ਹੈਗੇ ਆ, ਹਜੇ ਤਿਆਰ ਕਰਨਾ ਹੈ। ਰਾਤ ਨੂੰ ਹੁਣ ਟਾਈਮ ਹੈਗਾ ਨੌ ਵੱਜ ਗਏ ਤੇ ਰਾਤ ਨੂੰ ਭਲਾ ਬਾਰਾਂ ਇੱਕ ਵਜਣ, ਕੱਲ੍ਹ ਨੂੰ ਪਾਰਸਲ ਲਾਉਣਾ ਜੀ ਇਹਨਾਂ ਦਾ, ਤੇ ਤਾਂ ਕਰਕੇ ਰਾਤ ਨੂੰ ਸਾਨੂੰ ਤਿਆਰ ਕਰਕੇ ਪੈਣਾ ਪਊਗਾ ਇਹ ਵਾਲਾ ਸੂਟ। ਦੇਖੋ, ਇਹਦੇ ਇਸ ਤਰ੍ਹਾਂ ਬਾਟਮ ਤੇ ਕਰਾਇਆ ਵਰਕ। ਦੇਖੋ, ਇਸ ਤਰ੍ਹਾਂ ਬੂਟੇ ਦੀ ਬਾਟਮ ਤੇ ਹੈ, ਇਹਦਾ ਪੌਂਚਾ ਨਹੀਂ ਬਣਾਇਆ ਗਾ। ਦੇਖੋ, ਇਸ ਤਰ੍ਹਾਂ ਇਹਦੇ ਪੱਟੀ ਲਾ ਕੇ ਨਾ ਇਸ ਤਰ੍ਹਾਂ ਹੀ ਫੋਲਡ ਕੀਤੀ ਹੋਈ ਹੈ, ਬਸ ਇੱਕ ਇੰਚ ਦੀ ਪੱਟੀ ਲੱਗੀ ਹੋਈ ਹੈ ਇਹਦੇ ਇਸ ਤਰ੍ਹਾਂ। ਹਾਂਜੀ ਹਾਂਜੀ ਇੱਕ ਆਪਾਂ ਅਗਲਾ ਸੂਟ ਦਿਖਾਉਣੇ ਆਪਣਾ। ਇਹ ਆਪਣਾ ਅਗਲਾ ਸੂਟ ਦੇਖੋ। ਹਾਂਜੀ, ਇਹ ਟੋਟਲ ਹੈਂਡ ਵਰਕ ਦਾ ਕੰਮ ਹੈ, ਇਹ 'ਚ ਥ੍ਰੈਡ ਨਹੀਂ ਯੂਜ਼ ਕੀਤਾ ਕਿਤੇ ਵੀ। ਦੇਖੋ, ਇਸ ਤਰ੍ਹਾਂ ਇਹਦੇ ਨੈਕ ਬਣਿਆ ਹੋਇਆ, ਰਾਊਂਡ ਨੈਕ ਹੈ। ਸਫਾਈ ਦੇਖੋ ਕੰਮ ਦੀ ਤੁਸੀਂ ਕਿੰਨੀ ਹੈ, ਕਿਤੇ ਵੀ ਕੋਈ ਕੱਪੜਾ ਇਕੱਠਾ ਨਹੀਂ, ਕਿਤੇ ਵੀ ਕੋਈ ਐਕਸਟਰਾ ਧਾਗਾ ਨਹੀਂ, ਕਿਤੇ ਵੀ ਕੁਛ ਨਹੀਂ। ਦੇਖੋ, ਕਿੰਨਾ ਸੋਹਣਾ ਕੰਮ ਕੀਤਾ ਹੋਇਆ। ਦੇਖੋ, ਇਸ ਤਰ੍ਹਾਂ ਦੇ ਲੌਂਗ ਪੈਨਲ ਬਣੇ ਹੋਏ ਆ। ਇਹ ਬੇਬੀ ਪਿੰਕ ਸਿੱਪੀ ਦਿੱਤੀ ਹੋਈ ਹੈ, ਦੇਖੋ, ਇਹ ਥ੍ਰੈਡ ਨਹੀਂ ਹੈਗਾ। ਦੇਖੋ, ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਬਹੁਤ ਸਫਾਈ ਨਾਲ ਕੰਮ ਕੀਤਾ ਹੋਇਆ।
ਇਸ ਤਰ੍ਹਾਂ ਇਹਦੇ ਇਹ ਲੌਂਗ ਪੈਨਲ ਆ ਗਿਆ, ਇਸ ਤਰ੍ਹਾਂ ਦਾ ਘੇਰਾ ਆ ਗਿਆ। ਹਾਂਜੀ, ਇਹ ਖਾਦੀ ਸਿਲਕ ਤੇ ਤਿਆਰ ਕੀਤਾ। ਜੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਸੂਟ ਤਾਂ ਇਹ ਬਾਏ ਕਰ ਸਕਦੇ ਹੋ। ਹਾਂਜੀ, ਇਸ ਤਰ੍ਹਾਂ ਇਹਦੀ ਬਾਜੂ ਆ, ਦੇਖੋ ਇਹ ਵਾਲੀ ਇਹਦੀ ਬਾਜੂ ਤੇ ਪੱਟੀ ਆ ਗਈ। ਜੇ ਤੁਸੀਂ ਇਹਦੇ ਵਿੱਚ ਬੂਟੀ ਪਵਾਉਣਾ ਚਾਹੁੰਦੇ, ਜਿਵੇਂ ਇੱਧਰ ਆਹ ਵਾਲੀ ਬੂਟੀ ਹੈਗੀ ਆ ਇਸ ਤਰ੍ਹਾਂ ਮੋਤੀ, ਜੇ ਤੁਸੀਂ ਇੱਥੇ ਵੀ ਬਾਜੂ ਤੇ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਜੇ ਇਹਦਾ ਇਹਦੇ ਪੌਂਚਾ ਨਹੀਂ ਬਣਵਾਇਆ ਵਾ, ਮੂਹਰੀ ਤੇ ਨਹੀਂ ਡਿਜ਼ਾਈਨ ਬਣਵਾਇਆ ਅਸੀਂ ਸਲਵਾਰ ਤੇ। ਜੇ ਤੁਸੀਂ ਸਲਵਾਰ ਤੇ ਡਿਜ਼ਾਈਨ ਵੀ ਬਣਵਾਉਣਾ ਹੈਗਾ ਤਾਂ ਸਲਵਾਰ ਤੇ ਵੀ ਬਣਾ ਸਕਦੇ ਹੋ, ਉਸ ਉਹਦੇ ਨਾਲ ਫਿਰ ਇਹਦਾ ਰੇਟ ਕੋਸਟਲੀ ਹੋ ਜਾਊਗਾ ਸੂਟ। ਤਾਂ ਕਰਕੇ ਅਸੀਂ ਇਹ ਹਜੇ ਬਾਜੂ ਤੇ ਇਹ 'ਤੇ ਨਹੀਂ ਬਣਵਾਇਆ, ਇਕੱਲੀ ਬਾਜੂ 'ਤੇ ਅਤੇ ਸ਼ਰਟ 'ਤੇ ਬਣਾਇਆ, ਸਲਵਾਰ ਦੀ ਮੂਹਰੀ 'ਤੇ ਨਹੀਂ ਬਣਾਇਆ ਇਹ ਡਿਜ਼ਾਈਨ। ਤੁਸੀਂ ਸਲਵਾਰ ਦੀ ਮੂਹਰੀ 'ਤੇ ਵੀ ਬਣਵਾਉਣਾ ਚਾਹੁੰਦੇ ਤਾਂ ਬਣਵਾ ਸਕਦੇ ਹੋ। ਹਾਂਜੀ, ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਆਪ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਦਿਓ ਅਤੇ ਤੁਸੀਂ ਆਪਣਾ ਸੂਟ ਔਡਰ ਕਰ ਸਕਦੇ ਹੋ। ਮਹਿਰੂਨ ਕਲਰ ਹੈ ਇਹ। ਹਾਂਜੀ, ਗੋਲਡਨ ਗੋਲਡਨ ਸਿੱਪੀ ਤੇ ਗੋਲਡਨ ਥੋੜ੍ਹਾ ਡਾਰਕ ਗੋਲਡਨ ਹੁੰਦਾ ਜਿਹੜਾ ਉਹ ਵਾਲਾ ਇਹ 'ਤੇ ਕੱਟਦਾਣਾ ਲੱਗਿਆ ਹੋਇਆ, ਗੋਲਡਨ ਸਿੱਪੀ ਨਾਲ ਕੰਮ ਹੋਇਆ। ਦੇਖੋ ਇਹ ਵਾਲਾ ਇਹਦਾ ਬੇਬੀ ਪਿੰਕ ਸਿੱਪੀ ਲੱਗੀ ਹੋਈ ਹੈ। ਇਹ ਮੋਤੀ ਆ ਗਏ, ਵਾਈਟ ਮੋਤੀ। ਹਾਂਜੀ, ਬਹੁਤ ਸਾਫ ਸੁਥਰਾ ਕੰਮ ਹੈ। ਤੁਹਾਨੂੰ ਪਸੰਦ ਆ ਤਾਂ ਸੂਟ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਮਹਿਰੂਨ ਕਲਰ ਹੈ ਇਹ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ। ਹਾਂਜੀ, ਜਿਹੜਾ ਮਹਿਰੂਨ ਸੂਟ ਦਿਖਾਇਆ ਸੀ ਨਾ, ਉਹਦੀ ਲੈਂਥ ਦਾ ਕੋਈ ਇਸ਼ੂ ਨਹੀਂ, ਬਿਆਲੀ ਤਰਤਾਲੀ ਇੰਚ ਲੈਂਥ ਰਹੂਗੀ ਉਹ ਸੂਟ ਦੀ। ਜਿੰਨਾ ਮਰਜ਼ੀ ਤੁਸੀਂ ਲੌਂਗ ਬਣਾ ਸਕਦੇ ਹੋ ਉਹਨੂੰ। ਜੇ ਫਿਰ ਵੀ ਤੁਹਾਨੂੰ ਲੱਗਿਆ ਤਾਂ ਨੀਚੇ ਆਪਾਂ ਲੈਸ ਵਗੈਰਾ ਵੀ ਥੋੜ੍ਹੀ ਲਟਕਣ ਵਾਲੀ ਜਾਂ ਕੋਈ ਵੀ ਲਾ ਸਕਦੇ ਹਾਂ, ਜੇ ਸੰਤਾਲੀ ਅੜਤਾਲੀ ਇੰਚ ਵੀ ਕਰਨਾ ਹੋਵੇ ਤਾਂ। ਵੈਸੇ ਤਰਤਾਲੀ ਚੁਤਾਲੀ ਇੰਚ ਆਮ ਨੋਰਮਲੀ ਆਉਂਦਾ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ। ਦੇਖੋ ਇਹ ਬੋਟਲ ਗ੍ਰੀਨ 'ਤੇ ਕੀਤਾ ਹੋਇਆ ਹੈ, ਬੋਟਲ ਗ੍ਰੀਨ ਤੋਂ ਥੋੜ੍ਹਾ ਜਿਹਾ ਹਟ ਕੇ ਕਲਰ ਹੈ, ਲਾਈਟ ਜਿਹਾ। ਹਾਂਜੀ, ਇਹ ਟੂ ਟੋਨ 'ਤੇ ਹੈ। ਦੇਖੋ ਟੂ ਟੋਨ ਸਿਲਕ 'ਤੇ ਕੀਤਾ ਹੋਇਆ ਇਹ ਕੰਮ। ਦੇਖੋ ਇਹ ਚਾਕ ਆ ਗਏ, ਘੇਰਾ ਚਾਕ ਘੇਰਾ ਕੀਤਾ ਹੋਇਆ ਇਹਦਾ, ਤੇ ਇਹਦੇ ਵਿੱਚ ਆ ਫਲਾਵਰ ਆ ਗਏ। ਹਾਂਜੀ, ਕੰਮ ਦੀ ਸਫਾਈ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਕੋਈ ਕਿਤੇ ਕੱਪੜਾ ਇਕੱਠਾ ਨਹੀਂ, ਕਿਤੇ ਕੋਈ ਕੁਛ ਨਹੀਂ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ। ਹਾਂਜੀ, ਤੁਸੀਂ ਸੂਟ ਪਾਓਗੇ ਤਾਂ ਵਾਕਈ ਤੁਹਾਨੂੰ ਪਤਾ ਲੱਗੂਗਾ ਵੀ ਹਾਂ ਵਾਕਈ ਕੰਮ ਕੀਤਾ, ਇੰਨੀ ਸਫਾਈ ਨਾਲ ਕੰਮ ਕੀਤਾ। ਦੇਖੋ ਇਸ ਤਰ੍ਹਾਂ ਦਾ ਘੇਰਾ ਹੈਗਾ, ਇਸ ਤਰ੍ਹਾਂ ਦੀ ਬਾਜੂ ਆ ਗਈ। ਆਹ ਵਾਲੀ ਇਹਦੀ ਬਾਜੂ ਆ, ਦੇਖੋ ਇਹ ਵਾਲੀ ਇਹਦੀ ਬਾਜੂ ਆ। ਦੇਖੋ ਕੰਮ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸਫਾਈ ਵਾਲਾ ਕੰਮ ਕੀਤਾ ਹੋਇਆ। ਹਾਂਜੀ, ਬੋਟਲ ਗ੍ਰੀਨ ਤੋਂ ਥੋੜ੍ਹਾ ਜਿਹਾ ਹਟ ਕੇ ਕਲਰ ਹੈ ਇਹ, ਬੋਟਲ ਗ੍ਰੀਨ ਜਿਹੇ 'ਚ ਹੀ ਪੈ ਜਾਂਦਾ। ਟੂ ਟੋਨ 'ਤੇ ਕੰਮ ਕੀਤਾ ਇਹ। ਇਹ ਜੇ ਸੂਟ ਕਿਸੇ ਭੈਣ ਨੂੰ ਪਸੰਦ ਹੈ, ਬਾਏ ਕਰਨਾ ਚਾਹੁੰਦੀ ਹੈ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਰਖਵਾ ਸਕਦੇ ਹੋ ਤੁਸੀਂ ਆਪਣਾ ਸੂਟ। ਹਾਂਜੀ, ਇਹ ਸੂਟ ਆਪਣੇ ਪੇਂਟ ਹੋ ਕੇ ਆਏ ਆ, ਇਹ ਹੈਂਡ ਪੇਂਟਿੰਗ ਹੈ। ਦੇਖੋ ਹਾਂਜੀ, ਇਹ ਟੈਬੀ ਤੇ ਹੈ। ਹਾਂਜੀ, ਟੈਬੀ ਸਿਲਕ ਤੇ ਹੈ। ਦੇਖੋ, ਇਸ ਤਰ੍ਹਾਂ ਇਹਦੇ ਪੈਨਲ ਆ ਗਏ, ਇਹ ਲੌਂਗ ਪੈਨਲ ਆ ਗਏ। ਦੇਖੋ, ਇਸ ਤਰ੍ਹਾਂ ਇਹਦਾ ਨੈਕ ਬਣਿਆ ਵਾ। ਹਾਂਜੀ, ਇੱਥੋਂ ਇਹ ਗੋਲ ਨੈਕ ਬਣ ਜੂਗਾ, ਗੋਲ ਨੈਕ ਬਣਾਉਣਾ, ਵੀ ਨੈਕ ਬਣਾਉਣਾ, ਵੀ ਨੈਕ ਬਣ ਜੂਗਾ। ਦੇਖੋ, ਇਸ ਤਰ੍ਹਾਂ ਇਹ ਨੈਕ ਦਾ ਡਿਜ਼ਾਈਨ ਬਣਿਆ ਹੋਇਆ। ਇੱਕ ਵੇਲ ਨੈਕ ਦੇ ਇਧਰਲੀ ਸਾਈਡ ਆ ਗਈ, ਇਹ ਇਸ ਤਰ੍ਹਾਂ ਆ ਗਈ, ਇਸ ਆਈ ਵਾਲੀ ਇੱਕ ਸਾਈਡ ਆ ਗਈ। ਜੇ ਤੁਸੀਂ ਗੋਲ ਨੈਕ ਬਣਾਉਣਾ, ਗੋਲ ਨੈਕ ਬਣਾ ਸਕਦੇ, ਤੁਸੀਂ ਵੀ ਨੈਕ ਬਣਾਉਣਾ ਤਾਂ ਵੀ ਨੈਕ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਦੇਖੋ। ਹਾਂਜੀ, ਇਹ ਇਹਦੇ ਇਸ ਤਰ੍ਹਾਂ ਬਾਜੂ ਤੇ ਆ ਗਿਆ, ਇਹ ਫਲਾਰੇ ਦੇ ਬਾਜੂ ਤੇ ਆ ਗਿਆ। ਦੇਖੋ, ਇੱਕ ਫਲਾਰੇ ਦੇ ਬਾਜੂ ਤੇ ਆ ਗਿਆ। ਹਾਂਜੀ, ਇਸ ਤਰ੍ਹਾਂ ਦੀ ਸ਼ਰਟ ਆ ਗਈ। ਦੇਖੋ, ਇਹਦਾ ਦੁਪੱਟਾ ਵੀ ਹੈ, ਦੁਪੱਟਾ ਵੀ ਪੇਂਟ ਕੀਤਾ। ਦੇਖੋ, ਚਨੂਨ ਦਾ ਦੁਪੱਟਾ ਲੱਗਿਆ ਵਾ ਇਹਦੇ ਨਾਲ। ਹਾਂਜੀ, ਇਹ ਚਨੂਨ ਦਾ ਦੁਪੱਟਾ ਲੱਗਿਆ ਹੋਇਆ, ਇਸ ਤਰ੍ਹਾਂ ਦੁਪੱਟੇ ਤੇ ਕੰਮ ਕੀਤਾ। ਦੇਖੋ, ਇਸ ਤਰ੍ਹਾਂ ਫਲਾਵਰ ਦੁਪੱਟੇ ਤੇ ਬਣੇ ਆ, ਕਾਰਨਰ ਤੇ ਇਸ ਤਰ੍ਹਾਂ ਲੌਂਗ ਬਣੇ ਹੈਗੇ ਆ, ਕਾਰਨਰ ਬਣੇ ਹੋਏ ਆ ਦੁਪੱਟੇ ਦੇ ਕਾਰਨਰ ਤੇ। ਦੇਖੋ, ਕਾਰਨਰ ਬਣੇ ਹੋਏ ਆ ਇਸ ਤਰ੍ਹਾਂ। ਹਾਂਜੀ, ਵਿਚਕਾਰ ਇਹਦੇ ਇਕੱਲੇ ਪੱਲਿਆਂ ਪੱਲਿਆਂ ਤੇ ਹੈ, ਮਤਲਬ ਸਾਈਡਾਂ ਸਾਈਡਾਂ ਤੇ, ਵਿਚਕਾਰ ਹੈ ਨਹੀਂ ਫਲਾਵਰ। ਸਿਰ ਤੇ ਆ ਜਾਣਗੇ ਇਹ ਵਾਲੇ ਫਲਾਵਰ, ਸਿਰ ਵਾਲੀ ਸਾਈਡ ਆ ਜਾਣਗੇ ਦੋਨੇ ਪਾਸੇ, ਤੇ ਇੱਕ ਕਾਰਨਰ ਬਣੇ ਹੋਏ ਚਾਰੇ ਪਾਸੇ। ਦੇਖੋ, ਬਹੁਤ ਸੋਹਣਾ ਦੁਪੱਟਾ ਡਿਜ਼ਾਈਨਰ ਤਿਆਰ ਹੋਇਆ ਸੂਟ। ਹਾਂਜੀ, ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਸੂਟ ਆ ਗਿਆ। ਦੇਖੋ ਆਪਣਾ, ਇਹ ਪੈਰਟ ਕਲਰ ਦਾ ਸੂਟ ਹੈ। ਇੱਕ ਤਾਂ ਬਾਹਲਾ ਉਹ ਹੁੰਦਾ ਜੀ ਤੋਤੇ ਰੰਗਾ ਜਿਹਾ ਕਹਿ ਦਿੰਦੇ ਜਿਹਨੂੰ, ਉਹ ਨਹੀਂ ਹੈਗਾ ਇਹ। ਇਹ ਸੋਹਣਾ ਗ੍ਰੀਨ ਜਿਹਾ ਕਲਰ ਹੈ, ਪੈਰਟ ਜਿਹਾ ਕਲਰ। ਦੇਖੋ, ਬਹੁਤ ਸੋਹਣਾ ਕਲਰ ਹੈਗਾ। ਇਹ ਕੱਪੜਾ ਚਾਕਲੇਟ ਤੇ ਕੀਤਾ ਹੋਇਆ, ਦੇਖੋ ਪੇਂਟ ਚਾਕਲੇਟ ਤੇ ਪੇਂਟ ਕੀਤਾ ਹੋਇਆ। ਇਸ ਤਰ੍ਹਾਂ ਇਹ ਵਾਲੇ ਦਾ ਸ਼ਰਟ ਹੈਗਾ। ਹਾਂਜੀ, ਦੇਖੋ, ਇਸ ਤਰ੍ਹਾਂ ਇਹ ਫਲਾਵਰ ਇਹਦੇ ਘੇਰੇ ਤੇ ਆ ਗਿਆ, ਇਹ ਘੇਰੇ ਤੇ ਫਲਾਵਰ ਆ ਗਿਆ, ਇਹ ਇਹਦੀ ਬਾਜੂ ਤੇ ਆ ਗਿਆ। ਦੇਖੋ, ਹਲਕਾ ਜਿਹਾ ਕੰਮ ਕਰਵਾਇਆ, ਕਈ ਵਾਰੀ ਕੋਈ ਨਾ ਜ਼ਿਆਦਾ ਨਹੀਂ ਉਹ ਕਰਦਾ ਹੁੰਦਾ। ਜੇ ਤੁਸੀਂ ਇਹਦੇ ਨਾਲ ਦੁਪੱਟਾ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟਾ ਵੀ ਕਰਵਾ ਸਕਦੇ ਹੋ, ਉਹ ਤੇ ਵੀ ਸੇਮ ਡਿਜ਼ਾਈਨ ਹੀ ਬਣ ਜੂਗਾ। ਜੇ ਤੁਸੀਂ ਦੁਪੱਟਾ ਐਡ ਕਰਵਾਉਣਾ ਚਾਹੁੰਦੇ ਹੋ ਇਹਦੇ ਨਾਲ ਤਾਂ ਦੁਪੱਟਾ ਵੀ ਐਡ ਕਰਵਾ ਸਕਦੇ ਹੋ। ਦੇਖੋ, ਇਹ ਸਿੰਪਲ ਜਿਹਾ ਕਰਵਾਇਆ, ਬਸ ਇੱਕ ਹੀ ਫਲਾਵਰ ਹੈ ਇਹਦੇ। ਹਾਂਜੀ, ਸਾਈਡਾਂ ਤੇ ਇਹਦੇ ਲੈਸ ਵਗੈਰਾ ਲੱਗ ਜੂਗੀ ਤੇ ਨੈਕ ਤੇ ਵੀ ਲੈਸ ਵਗੈਰਾ ਲੱਗ ਕੇ ਬਹੁਤ ਸੋਹਣਾ ਸੂਟ ਰੈਡੀ ਹੋਊਗਾ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਹਾਂਜੀ, ਇਹ foil ਪੇਂਟਿੰਗ ਦੇਖੋ, ਇਹ ਪਰਪਲ ਕਲਰ ਹੈ ਸੂਟ ਦਾ, ਇਹ foil ਪੇਂਟਿੰਗ ਹੋਈ ਵੀ ਹੈ ਦੇਖੋ। ਹਾਂਜੀ, ਦੇਖੋ, ਇਸ ਤਰ੍ਹਾਂ ਦੇ ਲੌਂਗ ਪੈਨਲ ਆ ਗਏ ਤੇ ਵਿਚਾਲੇ ਆ ਆ ਗਿਆ ਡਿਜ਼ਾਈਨ ਇਹ ਵਾਲਾ, ਸਾਈਡ ਤੇ ਇਹਦੇ ਬਰੀਕ ਡਿਜ਼ਾਈਨ ਆ ਗਿਆ, ਇਸ ਤਰ੍ਹਾਂ ਪੱਤੀਆਂ ਬਣੀਆਂ ਹੋਈਆਂ। ਦੇਖੋ, ਇਹ ਲੌਂਗ ਪੈਨਲ ਆ ਗਏ, ਇਹ foil ਪੇਂਟਿੰਗ ਹੋਈ ਵੀ ਹੈ। ਦੇਖੋ, ਹਾਂਜੀ, ਇਹ ਵਾਲਾ ਇਹਦਾ ਬੈਕ, ਸੌਰੀ, ਫਰੰਟ ਆ ਗਿਆ ਤੇ ਇਸ ਤਰ੍ਹਾਂ ਇਹਦੀ ਬਾਜੂ ਬਣੀ ਹੋਈ ਹੈ। ਹਾਂਜੀ, ਇਹ ਵਾਲੀ ਇਹਦੀ ਬਾਜੂ ਆ ਗਈ। ਦੇਖੋ, ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਦੇਖੋ, ਐਵੇਂ ਸ਼ੀਸ਼ੇ ਵਾਂਗੂ ਚਮਕਦਾ ਦੇਖੋ ਕੱਪੜਾ ਬਹੁਤ। ਇਹ ਕਰੇਬ ਤੇ ਹੈ ਜੀ, ਪਿਓਰ ਕਰੇਬ ਤੇ ਹੈ। ਹਾਂਜੀ, ਵੇਸ ਵਧੀਆ ਲੱਗਿਆ ਹੋਊਗਾ, ਕਿਉਂਕਿ ਆਪਾਂ ਕੰਮ ਜਿੰਨਾ ਮਰਜ਼ੀ ਕਰਵਾ ਲਈਏ ਜੀ, ਅੱਗੇ ਥੱਲੇ ਵੇਸ ਸਹੀ ਨਾ ਲੱਗਿਆ ਹੋਊਗਾ ਨਾ, ਤਾਂ ਉਹ ਫਿਰ ਆਪਣਾ ਕੰਮ ਵੀ ਬੇਕਾਰ ਹੀ ਜਾਂਦਾ ਹੈਗਾ। ਹਾਂਜੀ, ਦੇਖੋ ਕੰਮ ਚੈੱਕ ਕਰੋ, ਬਹੁਤ ਸੋਹਣਾ ਕੰਮ ਹੋਇਆ ਵਾ। ਹਾਂਜੀ, ਇਹ ਵਾਲੀ ਇਹਦੀ ਬਾਟਮ ਹੈ। ਦੇਖੋ, ਇਹ ਵਾਲੀ ਇਹਦੀ ਬਾਟਮ ਲੱਗੀ ਹੋਈ ਹੈ ਸਕਿਨ ਕਲਰ ਦੀ। ਇਸ ਤਰ੍ਹਾਂ ਦੀ ਬਾਟਮ ਤੇ ਕੰਮ ਹੋਇਆ ਦੇਖੋ। ਹਾਂਜੀ, ਇਸ ਤਰ੍ਹਾਂ ਦੀ ਬਾਟਮ ਤੇ ਕੰਮ ਹੋਇਆ। ਹਾਂਜੀ, ਜੇ ਤੁਹਾਨੂੰ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਰਖਵਾ ਸਕਦੇ ਹੋ। ਦੇਖੋ, ਆਫ ਵਾਈਟ ਸਕਿਨ ਕਲਰ the bottom ਲੱਗੀ ਹੋਈ ਹੈ ਤੇ ਪਰਪਲ ਕਲਰ ਦਾ ਸ਼ਰਟ ਹੈ। ਦੇਖੋ, ਪਿਓਰ ਕਰੇਬ ਤੇ ਕੰਮ ਹੋਇਆ ਵਾ ਜੀ ਇਹ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣੇ ਆ। ਆਪਣਾ ਅਗਲਾ ਸੂਟ ਵੀ foil ਪੇਂਟਿੰਗ 'ਚ ਹੀ ਆਊਗਾ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਹਾਂਜੀ, ਦੇਖੋ, ਇਹਦੇ ਇਹ ਵਾਲਾ ਡਿਜ਼ਾਈਨ ਕਰਿਆ। ਇਹ ਇਸ ਤਰ੍ਹਾਂ ਇਹਦੇ ਲੌਂਗ ਪੈਨਲ ਆ ਗਏ। ਉਹ ਉਹਦਾ ਡਿਜ਼ਾਈਨ ਅਲੱਗ ਸੀ, ਇਹ ਡਿਜ਼ਾਈਨ ਅਲੱਗ ਹੈ ਦੇਖੋ। ਹਾਂਜੀ, ਜਿਹੜਾ ਇਹ ਕਲਰ ਕਰਿਆ ਵਾ ਨਾ ਵਿੱਚ ਇਹਦੇ ਲੱਗਿਆ ਵਾ, ਤੁਹਾਨੂੰ ਦੇਖੋ, ਇਸੇ ਕਲਰ ਦੀ ਬਾਟਮ ਹੈ ਇਹਦੀ, ਸਕਿਨ ਕਲਰ ਹੈ। ਦੇਖੋ, ਇਹ ਇਸ ਤਰ੍ਹਾਂ ਆ ਗਿਆ। ਇਹ ਲੌਂਗ ਹੈ ਜੀ, ਜਿੰਨਾ ਮਰਜ਼ੀ ਲੌਂਗ ਬਣਾ ਲਓ ਤੁਸੀਂ, ਬਿਆਲੀ, ਤਰਤਾਲੀ, ਚੁਤਾਲੀ ਇੰਚ, ਜਿੰਨੀ ਮਰਜ਼ੀ ਲੈਂਥ ਰੱਖ ਲਓ। ਉੱਪਰ ਤੱਕ ਬਣਿਆ ਵਾ ਦੇਖੋ, ਇਸ ਤੱਕ, ਇੱਥੋਂ ਤੱਕ। ਹਾਂਜੀ, ਇਹ ਵਾਲੀ ਇਹਦੀ ਬਾਜੂ ਹੈ। ਦੇਖੋ, ਇਹਦੀ ਬਾਜੂ ਵੀ ਬਹੁਤ ਸੋਹਣੀ ਹੈ, ਬਹੁਤ ਹੈਵੀ ਬਣੀ ਹੋਈ ਹੈ। ਦੇਖੋ, ਸਤਾਰਾਂ ਅਠਾਰਾਂ ਇੰਚ ਤੁਸੀਂ ਜਿੰਨੀ ਮਰਜ਼ੀ ਰੱਖ ਲਓ ਬਾਜੂ, ਇਸ ਤਰ੍ਹਾਂ ਦੀ ਬਾਜੂ ਬਣੀ ਹੋਈ ਹੈ। ਹਾਂਜੀ, ਇਹ ਗ੍ਰੀਨ ਕਲਰ ਹੈ, ਗ੍ਰੀਨ ਕਲਰ ਤੇ ਹੈ। ਸੋਹਣਾ ਜਿਹਾ ਗ੍ਰੀਨ ਹੈ, ਗੰਦਾ ਜਿਹਾ ਗ੍ਰੀਨ ਨਹੀਂ, ਜਿਵੇਂ ਅੰਡਰਈ ਜਿਹੇ 'ਚ ਪੈ ਜਾਂਦਾ ਜੀ, ਥੋੜ੍ਹਾ ਜਿਹਾ ਅੰਡਰਈ ਜਿਹੇ ਕਲਰ 'ਚ ਪੈ ਜਾਂਦਾ ਇਹ। ਹਾਂਜੀ, ਇਹ ਕਰੇਬ ਤੇ ਹੈ। ਇਹ ਜਿਵੇਂ ਉਹ ਨਹੀਂ ਸੈਲਫ ਜਿਹਾ ਹੁੰਦਾ, ਸੈਲਫ ਹੈ ਇਹਦੇ ਵਿੱਚ। ਦੇਖੋ, ਕਰੇਬ 'ਚ ਕਰੇਬ ਫੈਬਰਿਕ ਲੱਗਿਆ ਹੋਇਆ ਇਹਦਾ, ਇਸ ਤਰ੍ਹਾਂ ਵਿੱਚ ਲਾਈਨਾਂ ਜਿਹੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਫੈਬਰਿਕ ਦੇ, ਦੇਖੋ ਤੁਸੀਂ। ਹਾਂਜੀ, ਕਰੇਬ ਦੀ ਫੈਬਰਿਕ ਹੈ। ਕਰੇਬ ਇਹਦੀ ਸਲਵਾਰ ਦਾ ਦੇਖੋ ਤੁਸੀਂ, ਸਲਵਾਰ ਦਾ ਫੈਬਰਿਕ ਵੀ ਇਹਦਾ ਬਹੁਤ ਸੋਹਣਾ ਲੱਗਿਆ ਹੋਇਆ। ਹਾਂਜੀ, ਟੂ ਟੋਨ 'ਚ ਆ ਜਾਂਦਾ ਇਹਦਾ ਫੈਬਰਿਕ ਜਿਹੜਾ ਬਾਟਮ ਦਾ ਨਾ, ਦੇਖੋ, ਟੂ ਟੋਨ ਜਿਹੇ 'ਚ ਆ ਜਾਂਦਾ, ਬਹੁਤ ਸੋਹਣਾ ਫੈਬਰਿਕ ਲੱਗਿਆ ਹੋਇਆ ਇਹਦੇ, ਤੁਸੀਂ ਚੈੱਕ ਕਰੋ। ਹਾਂਜੀ, ਕੰਮ ਦੇਖੋ ਕਿੰਨਾ ਸੋਹਣਾ, ਇਸ ਤਰ੍ਹਾਂ ਇਹਦੀ ਬਾਟਮ ਤੇ ਕੰਮ ਹੋਇਆ। ਹਾਂਜੀ, ਸੂਟ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆਪਾਂ ਨੂੰ ਦੇ ਸਕਦੇ ਹੋ। ਹਾਂਜੀ, ਇੱਕ ਨਾ ਸਿਲਕ ਪਸ਼ਮੀਨਾ 'ਚ ਆਪਣੇ ਕੋਲ ਕਲਰ ਆਏ ਆ। ਕਲਰ ਦਾ ਆਪਣੇ ਕੋਲ ਚਾਰ ਪੰਜ ਹੀ ਆਏ ਆ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਦੇਖੋ, ਇਹ ਹੈਗਾ ਪਰਪਲ ਕਲਰ, ਗ੍ਰੀਨ ਤੇ ਪਰਪਲ ਕਲਰ ਦਾ ਕੰਬੀਨੇਸ਼ਨ ਆ। ਦੇਖੋ ਇਹ। ਹਾਂਜੀ, ਗ੍ਰੀਨ ਤੇ ਪਰਪਲ ਆ, ਦੇਖੋ, ਪਰਪਲ ਸ਼ੇਡ ਆ ਗਈ ਅੰਦਰ, ਗ੍ਰੀਨ ਤੇ ਪਰਪਲ ਕਲਰ ਦਾ ਕੰਬੀਨੇਸ਼ਨ ਹੈ ਇਹ। ਇੱਕ ਇਹ ਵਾਲਾ ਕਲਰ ਹੈ, ਇੱਕ ਇਹ ਵਾਲਾ ਆਇਆ ਦੇਖੋ।
ਪਿੰਕ ਤੇ ਯੈਲੋ, ਪਿੰਕ ਤੇ ਯੈਲੋ ਕਲਰ ਦਾ ਕੰਬੀਨੇਸ਼ਨ ਆ ਗਿਆ ਇਹਦਾ। ਇੱਕ ਆਪਣੇ ਕੋਲੇ ਮਹਿਰੂਨ ਕਲਰ ਆ ਗਿਆ, ਦੇਖੋ ਬਲੈਕ ਮਹਿਰੂਨ ਜਿਹਾ ਸ਼ੇਡ ਹੁੰਦਾ ਨਾ ਜਿਹੜਾ, ਗ੍ਰੀਨ ਗ੍ਰੀਨ ਮਹਿਰੂਨ ਜਿਹਾ, ਇਹ ਵਾਲਾ ਕਲਰ ਆਇਆ। ਹਾਂਜੀ, ਇੱਕ ਇਹ ਕਲਰ ਆਇਆ। ਦੇਖੋ ਆਹ ਤਾਂ ਸਾਡੇ ਕੋਲ ਜਦੋਂ ਵੀ ਆਉਂਦਾ ਹੈ ਨਾ ਸੈੱਟ, ਆਏ ਵਾਰੀ ਇਹ ਕਲਰ ਆਉਂਦਾ ਹੀ ਆਉਂਦਾ ਅਤੇ ਇਹ ਸਾਰਿਆਂ ਤੋਂ ਪਹਿਲਾਂ ਸਾਡੇ ਕੋਲ ਸੇਲ ਹੋ ਜਾਂਦਾ। ਹਾਂਜੀ, ਇਹ ਅੱਜ ਹੀ ਆਏ ਆ, ਚਾਰ ਹੀ ਮਿਲੇ ਆਪਾਂ ਨੂੰ। ਜੇ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪ ਸੂਟ ਬਾਏ ਸਾਡੇ ਤੋਂ ਕਰ ਸਕਦੇ ਹੋ। ਹਾਂਜੀ, ਜਲਦੀ ਕਰਿਆ ਕਰੋ ਭੈਣੋ, ਬਾਅਦ 'ਚ ਤੁਸੀਂ ਜਦੋਂ ਮੈਸੇਜ ਕਰਦੇ ਹੋ ਨਾ ਉਦੋਂ ਨੂੰ ਸੂਟ ਸੇਲ ਹੋ ਜਾਂਦੇ ਆ ਜੀ। ਪਲੀਜ਼ ਜਲਦੀ ਸਕਰੀਨਸ਼ਾਟ ਲੈ ਕੇ ਨਾ ਜਲਦੀ ਔਡਰ ਕਰ ਦਿਆ ਕਰੋ। ਇੱਕ ਹਾਂਜੀ ਇਹ ਚੀਜ਼ ਆਈ ਹੈ ਆਪਣੇ ਕੋਲ ਸ਼ਿਮਰ 'ਤੇ, ਦੇਖੋ। ਹਾਂਜੀ, ਇਹ ਕਲਰ ਦੇਖੋ, ਇਹ ਬਰਾਊਨ ਕਾਪਰ ਕਲਰ ਹੈ, ਦੇਖੋ ਕਾਪਰ ਜਿਹਾ ਸ਼ੇਡ ਹੈ, ਦੇਖੋ ਇਹ ਕਲਰ ਆ ਗਿਆ ਇੱਕ ਇਹ 'ਚ ਸ਼ਿਮਰ 'ਚ। ਇੱਕ ਆਪਣੇ ਕੋਲ ਇਹ ਇਹ ਕਲਰ ਆ ਗਿਆ, ਇਹ ਮਹਿਰੂਨ ਆ ਗਿਆ, ਡਾਰਕ ਮਹਿਰੂਨ 'ਚ ਆ ਗਿਆ। ਇੱਕ ਇਹ ਵਾਲਾ ਆ ਗਿਆ ਜੀ, ਦੇਖੋ ਮੋਰ ਪੰਖੀਆ ਕਲਰ। ਇਹ ਤਿੰਨ ਕਲਰ ਆਏ ਆ। ਜੇ ਤੁਸੀਂ ਇਹਨਾਂ 'ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਫੁੱਲ ਗਰੰਟੀ ਨਾਲ ਕੰਮ ਕਰਵਾ ਸਕਦੇ ਹੋ ਤੁਸੀਂ। ਇਹ 'ਤੇ ਕੋਈ ਵੀ ਕੱਪੜਾ ਨਹੀਂ ਖਰਾਬ ਹੋਊਗਾ ਇਹਦਾ, ਕੋਈ ਵੀ ਇਹਨੂੰ ਕੁਛ ਵੀ ਨਹੀਂ ਹੋਊਗਾ ਜੀ। ਭਲਾ ਹੈਂਡ ਵਰਕ ਕਰਾਓ, ਭਲਾ ਤੁਸੀਂ ਦਸ ਹਜ਼ਾਰ ਵਾਲਾ ਹੈਂਡ ਵਰਕ ਕਰਾਓ, ਭਲਾ ਪੰਜ ਹਜ਼ਾਰ ਵਾਲਾ ਕਰਾਓ, ਭਲਾ ਵੀਹ ਹਜ਼ਾਰ ਵਾਲਾ ਕਰਾਓ, ਕੋਈ ਕੱਪੜੇ ਦਾ ਲਾਂਭਾ ਨਹੀਂ ਹੈਗਾ ਇਹਦਾ। ਹਾਂਜੀ, ਇੱਕ ਆਪਣੇ ਕੋਲ ਇਹ ਕੱਪੜਾ ਆਇਆ, ਦੇਖੋ ਇਹ ਖਾ ਇਹ ਖਾਦੀ ਜਿਹੇ 'ਚ ਜਿਵੇਂ ਹੈ ਤਾਂ ਇਹ ਕਰੇਬ ਜਿਹਾ ਕੱਪੜਾ, ਜਿਵੇਂ ਕਰੇਬ ਨਹੀਂ ਹੁੰਦੀ ਇਸ ਤਰ੍ਹਾਂ ਦਾ ਕੱਪੜਾ ਜਿਹਾ, ਇਹਦੇ ਵਿੱਚ ਜਿਵੇਂ ਖਾਦੀ 'ਚ ਡਿਜ਼ਾਈਨ ਹੁੰਦਾ ਉਸ ਤਰ੍ਹਾਂ ਟੂ ਟੋਨ 'ਚ ਆ ਗਿਆ ਜੀ ਇਹ। ਦੇਖੋ ਇਸ ਪਾਸੇ ਇਹਦਾ ਕਲਰ ਹੋਰ ਹੋਰ ਕਲਰ ਹੈ ਇਹਦਾ, ਦੇਖੋ ਪਲੇਨ ਆ ਗਿਆ ਇਸ ਸਾਈਡ ਤੋਂ ਸਟੱਫ, ਇਹ ਇਸ ਸਾਈਡ ਤੋਂ ਇਹ ਇੱਦਾਂ ਲੱਗਦਾ ਜਿਵੇਂ ਖਾਦੀ 'ਚ ਨਹੀਂ ਆਉਂਦਾ ਹੁੰਦਾ ਸਟੱਫ, ਦੇਖੋ। ਹਾਂਜੀ, ਇਹ ਕੱਪੜਾ ਵੀ ਬਹੁਤ ਸੋਹਣਾ ਗਾ। ਇਹ ਤੁਹਾਨੂੰ ਜੇ ਤੁਸੀਂ ਲੈਣਾ ਚਾਹੁੰਦੇ ਹੋ ਸਾਡੇ ਕੋਲੋਂ ਤਾਂ ਇਹ ਇਹ ਸੂਟ ਦਾ ਤੁਹਾਨੂੰ ਚਾਰੇ ਇੱਕ ਰੇਟ ਹੀ ਮਿਲਣਗੇ ਜੀ, ਦੇਖੋ। ਹਾਂਜੀ, ਇਹ ਚਾਰੇ ਸੂਟ ਤੁਹਾਨੂੰ ਤਿੰਨ ਸੌ ਦਾ ਸੂਟ ਪਊਗਾ ਜੀ, ਜਿਹੜਾ ਮਰਜ਼ੀ ਲੈ ਲਓ, ਕੱਪੜਾ ਪੰਜ ਮੀਟਰ ਹੋਊਗਾ। ਹਾਂਜੀ, ਇਹ ਤਿੰਨ ਸੌ ਦਾ ਸੂਟ ਪਊਗਾ, ਜਿਹੜਾ ਮਰਜ਼ੀ ਲੈ ਲਓ ਚਾਰੇ ਸੂਟਾਂ 'ਚੋਂ। ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਰਖਵਾ ਸਕਦੇ ਹੋ। ਹਾਂਜੀ, ਜਿਹੜੇ ਸੂਟ ਕਈ ਭੈਣਾਂ ਕਹਿ ਦਿੰਦੀਆਂ ਤਿੰਨ ਸੌ ਦਾ, ਦੋ ਸੌ ਦਾ ਮਿਲੀ ਜਾਂਦਾ ਜੀ ਸਾਨੂੰ, ਡੇਢ ਸੌ ਦਾ ਮਿਲੀ ਜਾਂਦਾ ਜੀ, ਉਹ ਉਹਦੇ ਉਹਦੀ ਕੱਟ ਪੰਜ ਮੀਟਰ ਨਹੀਂ ਹੁੰਦੀ ਜੀ, ਉਹਦੀ ਕੱਟ ਘੱਟ ਹੁੰਦੀ ਹੈਗੀ ਹੈ। ਉਹ ਪੌਣੇ ਪੰਜ ਜਾਂ ਸਾਢੇ ਚਾਰ ਮੀਟਰ ਹੀ ਨਿਕਲਦਾ, ਕਿਉਂਕਿ ਸਾਡੇ ਕੋਲ ਕੱਪੜਾ ਰੋਜ਼ ਆਉਂਦਾ ਜਾਂਦਾ ਹੀ ਰਹਿੰਦਾ, ਸਾਨੂੰ ਪਤਾ ਉਹ ਚੀਜ਼ ਦਾ। ਉਹ ਵੀ ਸਾਡੇ ਕੋਲ ਹੈਗੇ। ਜੇ ਤੁਸੀਂ ਉੱਦਾਂ ਦੇ ਸੂਟ ਵੀ ਲੈਣਾ ਚਾਹੁੰਦੇ ਹੋ ਤਾਂ ਤਾਂ ਅਸੀਂ ਸਾਨੂੰ ਕਮੈਂਟ 'ਚ ਦੱਸ ਦਿਓ ਅਤੇ ਅਸੀਂ ਤੁਹਾਨੂੰ ਉੱਦਾਂ ਦੇ ਉਹਨਾਂ ਸੂਟਾਂ ਦੀ ਵੀਡੀਓ ਪਾ ਦਾਂਗੇ। ਜਿੰਨੇ ਮਰਜ਼ੀ ਕਲਰ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ ਤੁਸੀਂ ਉਹਨਾਂ 'ਚੋਂ। ਉਹ ਤਿੰਨ ਸੌ ਦੇ ਦੋ ਸੂਟ ਹੋਣਗੇ ਜੇ ਤੁਸੀਂ ਉਹ ਵੀ ਲੈਣਾ ਚਾਹੁੰਦੇ ਹੋ ਤਾਂ। ਹਾਂਜੀ, ਇਹ ਕ ਉਹਦੀ ਕੱਟ ਨਹੀਂ, ਉਹਦੀ ਕੱਟ ਸਾਢੇ ਚਾਰ ਚਾਰ ਮੀਟਰ ਦੀ ਹੋਊਗੀ। ਸਾਡੀ ਕੋਈ ਗਰੰਟੀ ਨਹੀਂ ਜੀ, ਭਲਾ ਸਾਢੇ ਚਾਰ ਮੀਟਰ ਨਿਕਲੇ, ਭਲਾ ਸਵਾ ਚਾਰ ਮੀਟਰ ਨਿਕਲੇ ਅਤੇ ਭਲਾ ਤੁਹਾਡੇ ਕਰਮਾਂ ਦਾ ਪੰਜ ਮੀਟਰ ਨਿਕਲ ਜੇ। ਇਹਦੀ ਕੱਟ ਪੂਰੀ ਪੰਜ ਮੀਟਰ ਦੇਵਾਂਗੇ ਅਸੀਂ ਤੁਹਾਨੂੰ। ਹਾਂਜੀ, ਇਹ 'ਚ ਕਲਰ ਹੈਗੇ ਆ, ਦੇਖੋ ਆ ਵੇਖੋ ਇਹ ਕਲਰ ਆ ਗਿਆ ਇਹ 'ਚ, ਮਹਿਰੂਨ ਕਲਰ, ਇਹ 'ਤੇ ਆਹ ਡਿਜ਼ਾਈਨ ਬਣਿਆ ਵਾ। ਕੱਟ ਪੂਰੀ ਪੰਜ ਮੀਟਰ ਦੀ ਹੋਊਗੀ, ਭਲਾ ਮੀਟਰ ਮਾਰ ਕੇ ਦੇਵਾਂਗੇ। ਹਾਂਜੀ, ਕਈ ਭੈਣਾਂ ਪੁੱਛਦੀਆਂ ਭੈਣੇ ਕੱਪੜਾ ਕਿੰਨਾ ਗਾ, ਕਿਵੇਂ ਆ, ਐਂ ਆ, ਹੈ ਨਾ। ਹਾਂਜੀ, ਅਸੀਂ ਫੈਬਰਿਕ ਬਾਰੇ ਸਾਰਾ ਨਾ ਤੁਹਾਨੂੰ ਦੱਸ ਦਿੰਦੇ ਹੁੰਦੇ ਹਾਂ ਵੀਡੀਓ 'ਚ। ਪਲੀਜ਼ ਵਾਰੀ ਵਾਰੀ ਨਾ ਤੁਸੀਂ ਫੈਬਰਿਕ ਬਾਰੇ ਨਾ ਮੈਸੇਜ ਕਰਿਆ ਕਰੋ ਵੀ ਇਹ ਫੈਬਰਿਕ ਕੀ ਹੈ ਜੀ, ਇਹ ਕੀ ਹੈ, ਇਹ ਕੀ ਹੈ। ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਵੀਡੀਓ 'ਚ ਅਸੀਂ ਸਾਰਾ ਕੁਝ ਦੱਸਿਆ ਹੁੰਦਾ ਵੀ ਕਿਹੜਾ ਫੈਬਰਿਕ ਹੈ, ਕਿਹੜਾ ਮਤਲਬ ਕਿੰਨਾ ਕਿੰਨੀ ਕੱਟ ਹੈ ਕੱਪੜੇ ਦੀ, ਹੈ ਨਾ। ਅਤੇ ਪਲੀਜ਼ ਜ਼ਰੂਰ ਦੇਖ ਕੇ ਨਾ ਸਾਰੀ ਵੀਡੀਓ ਫਿਰ ਤੁਸੀਂ ਮੈਸੇਜ ਕਰਿਆ ਕਰੋ। ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਦਿਖਾਏ ਹੋਏ ਸੂਟ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗੇ। ਜੇਕਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪ ਆਪਣਾ ਸੂਟ ਰਖਵਾ ਸਕਦੇ ਹੋ ਸਾਡੇ ਤੋਂ, ਬਾਏ ਕਰ ਸਕਦੇ ਹੋ ਸੂਟ।